ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਸਾਧ ਸੰਗਤ ਕੀ ਜੈ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। IG News Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ। ਅਸੀਂ ਅੱਜ ਪਹੁੰਚ ਚੁੱਕੇ ਹਾਂ, IG news ਦੀ ਟੀਮ ਵੱਲੋਂ ਪਹੁੰਚ ਚੁੱਕੇ ਹਾਂ ਗਿਆਨ ਆਸ਼ਰਮ ਵਾਲਮੀਕ ਤੀਰਥ ਅੰਮ੍ਰਿਤਸਰ ਵਿਖੇ ਔਰ ਇੱਥੇ ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਆਈਆਂ ਵਾ ਤੇ ਆਓ ਗੱਲਬਾਤ ਕਰਦੇ ਹਾਂ। ਭਾਜੀ, ਤੁਸੀਂ ਇਸ ਆਸ਼ਰਮ ਨਾਲ ਕਿੰਨੀ ਦੇਰ ਤੋਂ ਜੁੜੇ ਹੋਏ ਹੈਗੇ?
ਅਸੀਂ ਭਾਜੀ ਜੁੜੇ ਹਾਂ ਜੀ ਬਚਪਨ ਤੋਂ ਜੀ। ਇਹ ਸਾਡਾ ਗੁਰੂ ਹੀ ਸਾਡਾ ਇਹ ਹੈ ਜੀ। ਹਾਂਜੀ।
ਸਾਰੀ ਸੰਗਤ ਇੱਥੇ ਵਾਲਮੀਕ ਸੰਸਥਾ ਨਾਲ ਜੁੜੀ ਆ। ਅਸੀਂ ਵਾਲਮੀਕੀ ਹਾਂ ਜਨਮ ਤੋਂ ਹੀ। ਅਸੀਂ ਹਰ ਸਾਲ ਇੱਥੇ ਦਰਸ਼ਨਾਂ ਲਈ ਆਈਦਾ ਢਿਲਵਾਂ ਤੋਂ। ਅਸੀਂ ਸਾਰੀ ਸੰਗਤ ਨੂੰ, ਹੋਰ ਵੀ ਬਹੁਤ ਸਾਰੇ ਵਾਲਮੀਕੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਵਾਲਮੀਕ ਆਸ਼ਰਮ ਆਉਣ ਅਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਅਸੀਂ ਢਿਲਵਾਂ ਤੋਂ ਹਰ ਸਾਲ ਬੜੀ ਸ਼ਰਧਾ ਨਾਲ ਇਹ ਦਿਨ ਦਿਹਾੜਾ ਮਨਾਈਦਾ ਗੁਰੂ ਵਾਲਮੀਕ ਸਵਾਮੀ ਜੀ ਦਾ। ਹਰ ਸਾਲ ਅਸੀਂ ਪ੍ਰਭਾਤ ਫੇਰੀਆਂ ਕੱਢੀ ਦੀਆਂ ਅਤੇ ਨਗਰ ਕੀਰਤਨ ਕੱਢੀ ਦਾ ਭਗਵਾਨ ਵਾਲਮੀਕ ਜੀ ਦਾ। ਬੜਾ ਨਗਰ ਦਾ ਸਹਿਯੋਗ ਮਿਲਦਾ, ਬੜੇ ਸਹਿਯੋਗ ਦੇ ਨਾਲ ਅਸੀਂ ਇਸ ਨੂੰ ਮਨਾਉਂਦੇ ਹਾਂ, ਬੜੇ ਉਤਸ਼ਾਹ ਨਾਲ ਮਨਾਉਂਦੇ ਹਾਂ। ਬਹੁਤ ਸੰਗਤਾਂ ਸਾਡੇ ਨਾਲ ਜੁੜਦੀਆਂ ਵਾ, ਸਾਰੇ ਨਗਰ ਦਾ ਸਹਿਯੋਗ ਸਾਡੇ ਨਾਲ ਰਹਿੰਦਾ ਵਾ। ਬੜੀ ਸ਼ਰਧਾ ਨਾਲ ਅਸੀਂ ਇਹ ਦਿਨ ਮਨਾਉਂਦੇ ਹਾਂ।
ਢਿਲਵਾਂ ਨਗਰ ਤੋਂ ਕਿੰਨੀ ਸੰਗਤ ਆਈ ਹੈਗੀ ਹੈ ਜੀ ਤੁਹਾਡੇ ਨਾਲ?
ਢਿਲਵਾਂ ਨਗਰ ਤੋਂ ਜੀ ਸਾਡੀਆਂ 4 ਬੱਸਾਂ ਸੰਗਤ ਦੀਆਂ ਭਰ ਕੇ ਆਈਆਂ ਵਾ ਅਤੇ ਇੱਥੇ ਦਰਸ਼ਨ ਕਰਕੇ ਅਸੀਂ ਸ਼ਾਮ ਨੂੰ ਵਾਪਸ ਜਾਣਾ ਆ। ਅਸੀਂ ਹਰ ਸਾਲ ਨਗਰ ਕੀਰਤਨ ਤੋਂ ਬਾਅਦ ਹਰ ਸਾਲ ਇੱਥੇ ਦਰਸ਼ਨਾਂ ਲਈ ਆਈਦਾ ਵਾ ਜੀ।
ਉਹ ਤੁਹਾਨੂੰ ਹੋਰ ਸੰਗਤ ਨਾਲ ਗੱਲਬਾਤ ਕਰਾਉਂਦੇ ਆ ਜੀ। ਤੁਸੀਂ ਇਸ ਆਸ਼ਰਮ ਨਾਲ ਕਿੰਨੇ ਸਮੇਂ ਤੋਂ ਜੁੜੇ ਹੈਗੇ ਜੀ?
ਇਹਨਾਂ ਨੂੰ ਬੁਲਾਓ।
ਹਾਂਜੀ ਬੀਬੀ ਜੀ, ਤੁਸੀਂ ਇਸ ਆਸ਼ਰਮ ਨਾਲ ਕਿੰਨੇ ਸਮੇਂ ਤੋਂ ਜੁੜੇ ਹੈਗੇ ਆ ਤੇ ਕੀ ਕੀ ਇੱਥੇ ਆਸਥਾ ਲੋਕਾਂ ਦੀ ਜੁੜੀ ਹੈਗੀ ਆ ਤੇ ਕੀ ਕੀ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ?
ਸਾਨੂੰ ਹੋ ਗਏ ਆ 5-6 ਸਾਲ ਜੁੜਿਆਂ ਨੂੰ ਇੱਥੇ, ਕਿਉਂਕਿ ਅਸੀਂ ਹਰ ਜੇਠੇ ਐਤਵਾਰ ਅਸੀਂ ਸੰਗਤ ਲੈ ਕੇ ਆਈ ਦੀ ਆਪਣੀ, ਤੇ ਅਸੀਂ ਬਹੁਤ ਜ਼ਿਆਦਾ ਇਸ ਗੁਰੂ ਦੇ ਨਾਲ ਜੁੜੇ ਪਏ।
ਤੁਸੀਂ ਵੀ ਢਿਲਵਾਂ ਨਗਰ ਤੋਂ ਆ ਜੀ?
ਹਾਂਜੀ ਜੀ, ਅਸੀਂ ਵੀ ਢਿਲਵਾਂ ਨਗਰ ਤੋਂ ਹਾਂ।
ਠੀਕ ਹੈ ਜੀ।
ਹਾਂਜੀ।
ਇਹ ਸਨ ਢਿਲਵਾਂ, ਪਿੰਡ ਢਿਲਵਾਂ, ਜ਼ਿਲ੍ਹਾ ਕਪੂਰਥਲੇ ਦੀਆਂ ਸੰਗਤਾਂ। ਉਹ ਗੱਲਬਾਤ ਕਰਦੇ ਹਾਂ ਹੋਰ ਸੰਗਤਾਂ ਨਾਲ।
ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ ਹੋਵੇ। ਪ੍ਰਭੂ ਵਾਲਮੀਕੀ ਜੀ ਦੇ ਚਰਨ ਦਾਸ ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ ਹੋਵੇ।
ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ।
ਕਠਿਨ ਸਾਧਨਾ ਦੇ ਕੇ ਸਤਿਗੁਰੂ ਦਰਸ਼ਨ ਦਿੱਤੇ ਦਾਤਾ ਨੇ।
ਦਰਸ਼ਨ ਦਿੱਤੇ ਦਾਤਾ ਨੇ।
ਭਰਦਵਾਜ ਮਾਂ ਭੀਲਣੀ ਵਾਂਗੂ ਰੱਖ ਲਈ ਲਾਜ ਵਿਧਾਤਾ ਨੇ।
ਰੱਖ ਲਈ ਲਾਜ ਵਿਧਾਤਾ ਨੇ।
ਕਠਿਨ ਸਾਧਨਾ ਦੇਖ ਕੇ ਸਤਿਗੁਰੂ ਦਰਸ਼ਨ ਦਿੱਤੇ ਦਾਤਾ ਨੇ। ਭਰਦਵਾਜ ਮਾਂ ਭੀਲਣੀ ਵਾਂਗੂ ਰੱਖ ਲਈ ਲਾਜ ਵਿਧਾਤਾ ਨੇ।
ਰੱਖ ਲਈ ਲਾਜ ਵਿਧਾਤਾ ਨੇ।
ਸਤਿਗੁਰੂ ਸਭ ਦੇ ਸਿਰ ਦੇ ਤਾਜ ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ ਹੋਵੇ।
ਜੈ ਹੋਵੇ।
ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ
ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ।
ਜੰਗਲਾਂ ਵਿੱਚ ਅਲੋਪ ਸੀ ਤੀਰਥ ਸਤਿਗੁਰੂ ਆਣ ਵਸਾਇਆ ਏ।
ਸਤਿਗੁਰ ਆਣ ਵਸਾਇਆ ਏ।
ਘਰ ਘਰ ਦੇ ਵਿੱਚ ਅਲਖ ਜਗਾ ਕੇ ਕੌਮ ਚ ਗਿਆਨ ਫੈਲਾਇਆ ਏ।
ਕੌਮ ਚ ਗਿਆਨ ਫੈਲਾਇਆ ਏ।
ਜੰਗਲਾਂ ਵਿੱਚ ਅਲੋਪ ਸੀ ਤੀਰਥ ਸਤਿਗੁਰੂ ਆਣ ਵਸਾਇਆ ਏ। ਘਰ ਘਰ ਦੇ ਵਿੱਚ ਅਲਖ ਜਗਾ ਕੇ ਕੌਮ ਚ ਗਿਆਨ ਫੈਲਾਇਆ ਏ।
ਕੌਮ ਚ ਗਿਆਨ ਫੈਲਾਇਆ ਏ।
ਦਰਸ਼ਨ ਕਰ ਹੋ ਗਈ ਪੂਰੀ ਆਸ ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ ਹੋਵੇ।
ਜੈ ਹੋਵੇ।
ਸੰਤਾਂ ਦੇ ਸੰਤ ਗੁਰੂ ਗਿਆਨਨਾਥ ਤੇਰੀ ਜੈ
ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ।
ਬਿਨ ਨੇਤਰ ਤੋਂ ਜਾਣਿਆ ਸਭ ਕੁਝ ਐਸਾ ਸਿਮਰਨ ਕੀਤਾ ਏ।
ਐਸਾ ਸਿਮਰਨ ਕੀਤਾ ਏ।
ਵਾਲਮੀਕੀ ਰੱਬ ਤੋਂ ਲੈ ਅੰਮ੍ਰਿਤ ਗਿਆਨ ਨਾਥ ਗੁਰਾ ਪੀਤਾ ਏ।
ਗਿਆਨ ਨਾਥ ਗੁਰਾਂ ਪੀਤਾ ਏ।
ਬਿਨ ਨੇਤਰ ਤੋਂ ਜਾਣਿਆ ਸਭ ਕੁਝ ਐਸਾ।
ਅਸਾਂ ਸਿਮਰਨ ਕੀਤਾ ਏ। ਵਾਲਮੀਕੀ ਰੱਬ ਤੋਂ ਲੈ ਅੰਮ੍ਰਿਤ ਗਿਆਨ ਨਾਥ ਗੁਰਾਂ ਪੀਤਾ ਏ।
ਗਿਆਨ ਨਾਥ ਗੁਰਾਂ ਪੀਤਾ ਏ।
ਵਿੱਕੀ ਹੰਸ ਕਹੇ ਰੱਖ ਲੈ ਲਾਜ ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨ ਨਾਥ ਤੇਰੀ ਜੈ ਹੋਵੇ। ਸੰਤਾਂ ਦੇ ਸੰਤ ਗੁਰੂ ਗਿਆਨ ਨਾਥ ਤੇਰੀ ਜੈ ਹੋਵੇ।
ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ, ਅਮਰ ਤੇਰਾ ਗਿਆਨ ਆਸ਼ਰਮ।
ਵਾਲਮੀਕੀ ਪ੍ਰਭੂ ਵਾਲਮੀਕੀ।
ਵਾਲਮੀਕੀ ਪ੍ਰਭੂ ਵਾਲਮੀਕੀ।
ਕਹੇ ਸਾਜੇ ਦਿਲ ਦੀਆਂ ਤਾਰਾਂ ਦਾ, ਸਾਜੇ ਦਿਲ ਦੀਆਂ ਤਾਰਾਂ ਦਾ, ਸਿਰ ਦੇ ਕੇ ਸਿਰ ਤੋਂ ਨਹੀਂ ਲੱਥਣਾ, ਇਹ ਕਰਜ਼ ਤੇਰੇ ਉਪਕਾਰਾਂ ਦਾ।
ਵਾਲਮੀਕੀ ਪ੍ਰਭੂ ਵਾਲਮੀਕੀ।
ਵਾਲਮੀਕੀ ਪ੍ਰਭੂ ਵਾਲਮੀਕੀ। ਯੁੱਗਾਂ ਦੇ ਰਚਨੇ ਤੋਂ ਪਹਿਲਾਂ ਹਰ ਪਾਸੇ ਧੁੰਦੂਕਾਰਾ ਸੀ, ਨਾ ਧਰਤੀ ਸੀ ਨਾ ਅੰਬਰ ਸੀ, ਚੰਨ ਸੂਰਜ ਨਾ ਕੋਈ ਤਾਰਾ ਸੀ।
ਸੂਰਜ ਨਾ ਕੋਈ ਤਾਰਾ ਸੀ।
ਇਹ ਕਰਤਾ
ਵੱਖ-ਵੱਖ ਦੇਸ਼ ਦੀਆਂ ਸਟੇਟਾਂ ਤੋਂ, ਦੁਨੀਆ ਭਰ ਤੋਂ ਇੱਥੇ ਲੋਕ ਆਏ ਨੇ। ਇੱਥੇ ਇੱਕ ਆਸਥਾ ਜੁੜੀ ਹੈਗੀ ਆ, ਜੋ ਇੱਟਾਂ ਦਾ ਘਰ ਬਣਾ ਕੇ ਇੱਥੇ ਜਾਂਦੇ ਨੇ ਤੇ ਉਹਨਾਂ ਦੇ ਪੂਰਨ ਤੌਰ ਤੇ ਘਰ ਬਣਦੇ ਨੇ, ਬੇਘਰਿਆਂ ਨੂੰ ਘਰ ਮਿਲਦਾ ਵਾ। ਤੇ ਇਸ ਸਮੇਂ ਸਾਡੇ ਨਾਲ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਇਸ ਸਥਾਨ ਨਾਲ ਕੀ ਆਸਥਾ ਜੁੜੀ ਹੈ ਜੀ?
ਇਹ ਭਗਵਾਨ ਵਾਲਮੀਕੀ ਜੀ ਦਾ ਤੀਰਥ ਸਥਾਨ ਹੈ ਔਰ ਇੱਥੇ ਸਾਰਿਆਂ ਦੀ ਇਹੀ ਮਾਨਤਾ ਸੀ, ਸੀਤਾ ਮਾਤਾ ਜੀ ਦੇ ਉਹਨਾਂ ਨੂੰ ਨਿਵਾਸ ਦਿੱਤਾ ਸੀ, ਲਵ ਕੁਸ਼ ਦਾ ਜਨਮ ਹੋਇਆ ਔਰ ਉਹਨਾਂ ਨੇ ਇਹੀ ਕਿਹਾ ਕਿ ਜਿਹੜੇ ਬੰਦੇ ਇੱਥੇ ਆ ਕੇ ਘਰ ਬਣਾਉਣਗੇ, ਉਹਨਾਂ ਜੋ ਮੁਰਾਦਾਂ ਮੰਗਦੇ ਉਹਨਾਂ ਦੇ ਪੂਰੀਆਂ ਹੁੰਦੀਆਂ। ਸਾਡੀਆਂ ਵੀ ਹੋਈਆਂ, ਅਸੀਂ ਵੀ ਸ਼ੁਕਰੀਆ ਅਦਾ ਕਰਨ ਆਏ ਹਾਂ।
ਕਿੰਨੇ ਸਮੇਂ ਤੋਂ ਤੁਸੀਂ ਇਸ ਤੀਰਥ ਨਾਲ, ਇਸ ਆਸ਼ਰਮ ਨਾਲ ਜੁੜੇ ਹੋ?
ਅਸੀਂ ਤਾਂ ਜਿਉਂ ਪੈਦਾ ਹੋਏ ਆਪਣੇ, ਪਹਿਲੇ ਸਾਡੇ ਮਾਂ ਪਿਓ ਨਾਲ ਆਉਂਦੇ ਸੀ, ਹੁਣ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਹਾਂ।
ਹਾਂਜੀ, ਤੇ ਕਿਹੜੇ ਨਗਰ ਤੋਂ ਆਏ ਜੀ ਤੁਸੀਂ?
ਅਸੀਂ ਅੰਮ੍ਰਿਤਸਰ ਦੇ ਹੀ ਨਿਵਾਸੀ ਹਾਂ ਔਰ ਬੜੇ ਭਾਗਾਂ ਵਾਲੇ ਸਮਝਦੇ ਆਪਣੇ ਆਪ ਨੂੰ ਕਿ ਇੱਥੋਂ ਦੇ ਰਹਿਣ ਵਾਲੇ ਹਾਂ।
ਅਸੀਂ ਹੋਰ ਸੰਗਤ ਨਾਲ ਵੀ ਜੁੜਨ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਨਾਲ ਇਸ ਸਮੇਂ ਮੌਜੂਦ ਨੇ, ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਹਾਂ, ਸਾਡੇ ਨਾਲ ਮੌਜੂਦ ਨੇ ਭਾਜੀ। ਇਹ ਜੋ ਇੱਟਾਂ ਦੇ ਘਰ ਬਣਾਏ ਜਾ ਰਹੇ ਆ, ਇਹ ਕੀ ਆਸਥਾ ਹੈਗੀ ਆ ਲੋਕਾਂ ਦੀ ਜੀ?
ਭਾਜੀ, ਇਹਨਾਂ ਦੀਆਂ ਆਸਥਾ ਪੂਰੀਆਂ ਹੁੰਦੀਆਂ ਇਹਨਾਂ ਦੇ ਸਾਰੇ ਤੇ ਜੋ ਵੀ ਆਪਣੀ ਮਿਹਨਤ ਦੇ ਨਾਲ ਮਕਾਨ ਬਣਾ ਕੇ ਜਾਂਦਾ, ਉਹਨਾਂ ਦੀਆਂ ਮਾਨਤਾ ਪੂਰੀਆਂ ਹੁੰਦੀਆਂ ਆ। ਔਰ ਇੱਥੇ ਬਹੁਤ ਹੀ ਲੋਕ ਤਰੱਕੀ ਕੀਤੀ ਇਹਨਾਂ ਨੇ, ਜਿਨ੍ਹਾਂ ਜਿਨ੍ਹਾਂ ਨੇ ਮਕਾਨ ਇੱਥੇ ਬਣਾਏ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ ਆ। ਔਰ ਬਹੁਤ ਵਧੀਆ ਜਗ੍ਹਾ ਇਹ, ਜੋ ਵੀ ਆਪਣੀ ਜੋ ਬੰਦਾ ਆਸ ਮੁਰਾਦ ਬੰਦਾ ਪੂਰੀ ਹੁੰਦੀ ਇੱਥੇ।
ਅੱਛਾ, ਕਿਹੜੇ ਨਗਰ ਤੋਂ ਆਏ ਜੀ? ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ?
ਅਸੀਂ ਜਲੰਧਰ ਸਿਟੀ ਤੋਂ ਆਏ ਹਾਂ ਜੀ, ਅਰਬਨ ਸਟੇਟ ਫੇਜ਼ 2 ਤੋਂ, ਔਰ ਆਪਾਂ ਨੂੰ 15-20 ਸਾਲ ਹੋ ਗਏ ਇੱਥੇ ਆਉਂਦਿਆਂ ਨੂੰ। ਬਹੁਤ ਅੱਛੀ ਜਗ੍ਹਾ ਬਣ ਗਈ ਇਹ, ਬਹੁਤ ਹੀ ਬਹੁਤ ਜਗ੍ਹਾ ਵਧੀਆ ਬਣਾਈ ਆ ਆਪਣੇ ਕਮੇਟੀ ਨੇ, ਜਿਨ੍ਹਾਂ ਨੇ ਵੀ ਬਣਾਈ ਆ, ਬਹੁਤ ਸ਼ਰਧਾ ਦੇ ਨਾਲ ਬਣਾਈ ਗਈ ਹੈ।
ਔਰ ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ, ਜੇ ਇੱਟਾਂ ਦੇ ਘਰ ਬਣਾਏ ਜਾ ਰਹੇ ਆ ਤਾਂ ਉਹ ਤੁਹਾਨੂੰ ਦ੍ਰਿਸ਼ ਦਿਖਾਏ ਜਾਣ। ਦੇ ਦਰਸ਼ਨ ਕਰਨ ਪਹੁੰਚੇ ਹਾਂ, ਜਿੱਥੇ ਸੀਤਾ ਮਾਤਾ ਜੀ ਨੇ ਲਵ ਕੁਸ਼ ਜੀ ਦੇ ਪਾਲਣ ਪੋਸ਼ਣ ਕਰਦਿਆਂ ਉਹਨਾਂ ਨੂੰ ਇਸ਼ਨਾਨ ਵਗੈਰਾ ਕਰਾਏ ਆ, ਉਹਨਾਂ ਦੇ ਬਸਤਰ ਇੱਥੇ ਧੋਤੇ ਹੈਗੇ ਆ। ਇਸ ਸਮੇਂ ਸਾਡੇ ਨਾਲ ਸੰਗਤਾਂ ਮੌਜੂਦ ਨੇ, ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬੀਬੀ, ਇਹ ਜੇ ਬਾਉਲੀ ਹੈਗੀ ਆ, ਇਹ ਨਾਲ ਲੋਕਾਂ ਦੀ ਕੀ ਆਸਥਾ ਜੁੜੀ ਹੈ ਜੀ? ਮੈਂ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਦਾ ਵਾਂ, ਇਹ ਤੁਹਾਨੂੰ ਦ੍ਰਿਸ਼ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਉਹ ਸਾਡੇ ਨਾਲ ਇਸ ਸਮੇਂ ਸੰਗਤਾਂ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ ਬੀਬੀ ਜੀ, ਇਹ ਜੋ ਪਵਿੱਤਰ ਬਾਉਲੀ ਹੈਗੀ ਆ, ਇਹਦਾ ਕੀ ਇਤਿਹਾਸ ਹੈਗਾ ਤੇ ਕੀ ਆਸਥਾ ਜੁੜੀ ਹੈ ਜੀ ਲੋਕਾਂ ਦੀ ਇੱਥੇ?
ਇੱਥੇ ਲਵ ਕੁਸ਼ ਸੀਤਾ ਮਾਤਾ ਪੋਤੜੇ ਧੋਣ ਆਉਂਦੀ ਸੀਗੀ ਜੀ, ਤੇ ਇਸ ਕਰਕੇ ਇਹ ਬਾਉਲੀ ਦੇ ਲੋਕੀ ਦੇਖਦੇ ਆ, ਸੋਹਣੇ ਦਰਸ਼ਨ ਕਰਦੇ ਆ, ਖੁਸ਼ੀਆਂ ਭਰੀਆਂ ਲੈ ਕੇ ਜਾਂਦੇ ਆ।
ਕੈਮਰਾ ਦੇਖ। ਹਾਂਜੀ, ਕਿਹੜੇ ਨਗਰ ਤੋਂ ਆਏ ਜੀ ਤੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ?
ਇੱਥੇ ਕਾਫੀ ਟਾਈਮ ਹੋ ਗਿਆ ਸਾਨੂੰ ਆਉਂਦੇ ਜੀ, ਅਸੀਂ ਜਲੰਧਰ ਤੋਂ ਆਉਂਦੇ ਅਲੀ ਮਹੱਲੇ ਦੀ ਪੁਲੀ ਤੋਂ। ਹਾਂਜੀ।
ਉਹ ਲਵ ਕੁਸ਼ ਬੱਚਿਆਂ ਦਾ ਪਾਲਣ ਪੋਸ਼ਣ ਕੀਤਾ ਗਿਆ ਤੇ ਹਨੂੰਮਾਨ ਜੀ ਦੁਆਰਾ ਜਿਸ ਢਾਈ ਟੱਪ ਮਾਰ ਕੇ ਇੱਕ ਸਰੋਵਰ ਤਿਆਰ ਕੀਤਾ ਗਿਆ ਸੀ, ਉਸ ਦੇ ਵਿੱਚ ਇਹ ਮੰਦਿਰ ਸੁਸ਼ੋਭਿਤ ਹੈਗਾ ਵਾ ਤੇ ਉੱਥੇ ਭਗਵਾਨ ਵਾਲਮੀਕੀ ਜੀ ਮਹਾਰਾਜ ਦੀ ਗੋਲਡਨ ਦੀ ਪ੍ਰਤਿਮਾ ਸੁਸ਼ੋਭਿਤ ਹੈਗੀ ਆ। ਉਹ
ਸਾਰੀ ਦੁਨੀਆ ਦਾ ਫਨਕਾਰ ਹੈ ਸਭ ਫਨਕਾਰਾਂ ਦਾ।
ਵਾਲਮੀਕੀ ਪ੍ਰਭੂ ਵਾਲਮੀਕੀ।
ਵਾਲਮੀਕੀ ਪ੍ਰਭੂ ਵਾਲਮੀਕੀ।
ਸਤਯੁਗ ਵਿੱਚ ਸੱਤ ਦੇ ਮਾਰਗ ਤੇ ਚੱਲਣਾ ਦੱਸਿਆ ਦੁਨੀਆ ਨੂੰ। ਤ੍ਰੇਤਾ ਵਿੱਚ ਜਗ ਕਰਵਾਣੇ ਦਾ ਢੰਗ ਦੱਸਿਆ ਰਿਸ਼ੀਆਂ ਮੁਨੀਆਂ ਨੂੰ।
ਢੰਗ ਦੱਸਿਆ ਰਿਸ਼ੀਆਂ ਮੁਨੀਆਂ ਨੂੰ।
ਹਰ ਯੁੱਗ ਵਿੱਚ ਪ੍ਰਗਟ ਹੁੰਦਾ ਰਿਹਾ ਸਰਤਾਜ ਇਹ ਸਭ ਅਵਤਾਰਾਂ ਦਾ।
ਵਾਲਮੀਕੀ, ਪ੍ਰਭੂ ਵਾਲਮੀਕੀ।
ਵਾਲਮੀਕੀ, ਪ੍ਰਭੂ ਵਾਲਮੀਕੀ।